ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਗੁਰਬਾਣੀ ਦੀ। ਮੇਰੀਆਂ ਭੈਣਾਂ ਦੇ ਬਹੁਤੀਆਂ ਦੇ ਸਵਾਲ ਸੀ ਤੇ ਉਹਨਾਂ ਨੂੰ ਮੈਂ ਜਿਹੜਾ ਕੋਈ ਜਿੰਨੀ ਕੁ ਮੈਨੂੰ ਨੌਲੇਜ ਆ ਹਨਾ, ਜਿੰਨਾ ਕੁ ਮਹਾਰਾਜ ਨੇ ਮੈਨੂੰ ਬੁੱਧੀ ਬਖਸ਼ੀ ਹੋਈ ਆ ਹਨਾ, ਉਹਦੇ ਅਕੋਰਡਿੰਗ ਵੀ ਮੈਂ ਉਹਨਾਂ ਨੂੰ ਦੱਸ ਰਹੀ ਹਾਂ ਵੀ ਗੁਰਬਾਣੀ ਪੜ੍ਹਨ ਨਾਲ ਜਿਹੜੇ ਫਾਇਦੇ ਮੇਰੇ ਹੋਏ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਸ਼ੋਅ ਨਹੀਂ ਕਰ ਸਕਦੀ। ਗੁਰਬਾਣੀ ਨੇ ਮੈਨੂੰ ਇੰਨੀ ਕੁ ਪਾਵਰ ਦਿੱਤੀ ਹੋਈ ਹੈ ਵੀ ਮੈਂ ਸਾਹਮਣੇ ਵਾਲੇ ਬੰਦੇ ਦਾ ਹੁਣ ਚਿਹਰਾ ਪੜ੍ਹ ਲੈਂਦੀ ਹਾਂ। ਭਾਵ ਮੈਨੂੰ ਪਤਾ ਲੱਗ ਜਾਂਦਾ ਵੀ ਸਾਹਮਣੇ ਵਾਲਾ ਮੇਰੇ ਨਾਲ ਕੀ ਕਰਨ ਵਾਲਾ ਹੈ। ਮੈਨੂੰ ਇਹ ਪਤਾ ਲੱਗ ਜਾਂਦਾ ਵੀ ਆਹ ਬੰਦਾ ਮੇਰੇ ਨਾਲ ਖੜੂ ਕਿ ਖੜਦਾ ਨਹੀਂ। ਕੋਈ ਬੰਦੇ ਨਾਲ ਮੇਰਾ ਲੈਣ ਦੇਣ ਕਾਹੇ ਦਾ ਵੀ ਚੱਕਰ ਹੈ, ਉੱਥੇ ਮੈਨੂੰ ਇਹ ਪਤਾ ਲੱਗ ਜਾਂਦਾ ਵੀ ਆਹ ਬੰਦਾ ਸਹੀ ਨਾ ਨਿਕਲੂਗਾ। ਇੱਦੂ ਵੱਧ ਕੇ ਮੈਂ ਤੁਹਾਨੂੰ ਕੁਛ ਦੱਸ ਨਹੀਂ ਸਕਦੀ ਜੀ। ਗੁਰਬਾਣੀ ਬਾਰੇ ਤੁਸੀਂ ਪੁੱਛਦੇ ਹੋ ਨਾ ਵੀ ਅਸੀਂ ਇੰਨਾ ਪੜ੍ਹੇ, ਅਸੀਂ ਬਾਣੀ ਪੜ੍ਹੀ, ਸਾਨੂੰ ਆਹ ਨਹੀਂ ਹੋਇਆ ਜਾਂ ਕੁਛ ਵੀ ਤੁਸੀਂ ਸ਼ਿਕਾਇਤਾਂ ਕਰਦੇ ਹੋ, ਪਰ ਮੈਂ ਕਦੇ ਰੱਬ ਨਾਲ ਸ਼ਿਕਾਇਤ ਨਹੀਂ ਕਰਦੀ, ਕਿਉਂਕਿ ਗੁਰਬਾਣੀ ਪੜ੍ਹਨ ਨਾਲ ਹੀ ਬੰਦੇ ਨੂੰ ਦੂਜੇ ਬੰਦੇ ਦਾ ਮਨ ਪੜ੍ਹਨਾ ਆ ਜਾਂਦਾ। ਇਹ ਮੈਂ ਦੱਸ ਸਕਦੀ ਹਾਂ। ਬੰਦੇ ਦੀ ਬੰਦਾ ਮੇਰੇ ਸਾਹਮਣੇ ਬਹਿ ਜਾਂਦਾ, ਮੈਂ ਉਹਦੀ ਸੋਚ ਤੋਂ ਤੋਂ ਨਾ ਚਾਰ ਗੱਲਾਂ ਕਰਕੇ ਦੱਸ ਦੂੰ ਵੀ ਬੰਦਾ ਕਿਹੋ ਜਿਹਾ। ਇਹ ਗੁਰਬਾਣੀ ਕਰਕੇ ਹੁੰਦਾ ਜੀ। ਗੁਰਬਾਣੀ ਲਿਆਉਂਦੀ ਹੈ ਜੀ ਆਪਣੇ 'ਚ ਪਾਵਰ। ਇਹ ਜਿਹੜੀ ਆਪਣੀ will power ਹੁੰਦੀ ਹੈ ਨਾ, ਇਹਨੂੰ ਗੁਰਬਾਣੀ ਵਧਾਉਂਦੀ ਹੈ। Will power ਜਾਣੀ ਕਿ ਆਪਣੀ ਸੋਚ। ਗੁਰਬਾਣੀ ਆਪਣੀ will power ਨੂੰ ਚੰਗਾ ਚੰਗੇ ਪਾਸੇ ਲਾਉਂਦੀ ਹੈ। ਚੰਗੀ ਆਪਾਂ ਸੋਚ ਸੋਚਣ ਲੱਗ ਜਾਂਦੇ ਹਾਂ। ਗੁਰਬਾਣੀ ਦੀ ਪਾਵਰ ਨਾ ਮੈਥੋਂ ਵੱਧ ਕੇ ਕੋਈ ਜਾਣ ਨਹੀਂ ਸਕਦਾ। ਗੁਰਬਾਣੀ 'ਚ ਇੰਨੀ ਪਾਵਰ ਹੈ, ਜਿਹੜੇ ਤੁਹਾਡੇ ਕੰਮ ਇੰਨੇ ਅੜ ਜਾਂਦੇ ਆ ਨਾ, ਜਿਹੜੇ ਤੁਹਾਨੂੰ ਲੱਗਦਾ ਵੀ ਕਦੇ ਹੋਣੀ ਨਹੀਂ, ਜਾਂ ਤੁਸੀਂ ਆਸ ਹੀ ਛੱਡ ਜਾਂਦੇ ਹੋ ਵੀ ਨਹੀਂ ਇਹ ਤਾਂ ਹੋਣਾ ਨਹੀਂ, ਉਹ ਵੀ ਗੁਰਬਾਣੀ ਕੰਮ ਕਰਦੀ ਹੈ। ਇੰਨੀ ਪਾਵਰ ਹੈ ਜੀ ਗੁਰਬਾਣੀ 'ਚ। ਕੀ ਕਰਨਾ ਤੁਸੀਂ ਦਿਨ ਦੇ ਵਿੱਚ, ਸੋਚਿਆ ਜਾਵੇ। ਦੇਖੋ, ਤੁਸੀਂ ਸਾਰਾ ਦਿਨ 'ਚ ਕੀ ਕਰਦੇ ਹੋ? ਤੁਸੀਂ ਕਰਦੇ ਹੋ ਵੀ ਉੱਠ ਖੜ੍ਹੇ, ਦੁੱਧ ਵੇਚ ਲਓ ਜੀ, ਮੇਰੇ ਦੁੱਧ 'ਚ ਨਾ ਘਾਟਾ ਪੈ ਜੇ, ਆਟਾ ਗੁੰਨੋ, ਰੋਟੀਆਂ ਪਕਾਓ ਜੀ, ਮੇਰਾ ਕੋਈ ਜਵਾਕ ਨਾ ਰੁੱਸ ਜੇ, ਮੇਰਾ ਹਸਬੈਂਡ ਨਾ ਰੁੱਸ ਜੇ। ਮੈਂ ਮੰਨਦੀ ਹਾਂ ਕੰਮ ਜ਼ਰੂਰੀ ਹੈ, ਕਿਉਂਕਿ ਖਾਣਾ ਪਕਾਉਣਾ ਵੀ ਜ਼ਰੂਰੀ ਹੈ, ਇਹਦੇ ਬਿਨਾਂ ਜਿਹੜਾ ਪਾਪੀ ਪੇਟ ਆ ਉਹ ਰੱਜਦਾ ਵੀ ਨਹੀਂ। ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਜਦੋਂ ਇਨਸਾਨ ਦਾ ਸਾਰਾ ਸਮਾਂ ਖਤਮ ਹੋ ਜਾਂਦਾ ਹੈ, ਜਦੋਂ ਆਪ ਉਹ ਤੋਂ ਕੰਮ ਨਹੀਂ ਹੁੰਦਾ, ਬੇਕਾਰ ਹੋ ਜਾਂਦਾ, ਮੰਜੇ 'ਚ ਪੈ ਜਾਂਦਾ, ਲੋਕਾਂ ਤੋਂ ਤਾਂ ਛੱਡ ਘਰਦਿਆਂ ਤੋਂ ਬੁਲਬੁਲੀਆਂ ਲੈਣ ਲੱਗ ਜਾਂਦਾ, ਆਹ ਪੈ ਗਿਆ ਰੋਡਾ ਲੱਗ ਗਿਆ, ਇਹਨੂੰ ਕਿਵੇਂ ਸਾਂਭਾਂਗੇ ਅਸੀਂ। ਸਾਰੀ ਉਮਰ ਤੁਸੀਂ ਕੰਮ ਕਰਦਿਆਂ ਨੇ ਕੱਢੀ ਹੁੰਦੀ ਹੈ। ਸੋਚੋ, ਸੋਚੋ ਥੋੜ੍ਹਾ ਜਿਹਾ। ਸਾਰੀ ਉਮਰ ਤੁਸੀਂ ਇੱਕ ਘਰ ਦੇ ਲਈ ਆਪਦੀ ਉਮਰ ਕੱਢ ਦਿੰਦੇ ਹੋ। ਘਰ ਤੋਂ ਬਾਅਦ ਤੁਸੀਂ ਬੱਚਿਆਂ ਲਈ, ਪਰਿਵਾਰ ਲਈ, ਮਾਂ ਮਾਂ ਬਾਪ ਤਾਂ ਚਲੋ ਠੀਕ ਹੈ, ਪਤੀ ਲਈ ਜਾਂ ਪਤੀ ਪਤਨੀ ਲਈ, ਕੁਛ ਵੀ ਹੈ, ਤੁਸੀਂ ਸਾਰੀ ਉਮਰ ਕੱਢ ਦਿੰਦੇ ਹੋ। ਐਂਡ 'ਤੇ ਤੁਹਾਨੂੰ ਕੀ ਹੁੰਦਾ? ਆਪ ਕਦੇ ਬਹਿ ਕੇ ਸੋਚਿਓ ਵੀ ਤੁਸੀਂ ਵਾਹ ਵਾਹ ਦੇ ਚੱਕਰ 'ਚ ਕਿੰਨਾ ਕੁ ਨੁਕਸਾਨ ਕਰ ਰਹੇ ਹੋ ਆਪਣਾ। ਮੈਂ ਸਿਆਣਾ, ਮੈਂ ਸਿਆਣੀ ਐ, ਮੈਂ ਇੱਥੋਂ ਪੈਸਾ ਬਚਾ ਦੂੰ, ਮੈਂ ਉੱਥੋਂ ਪੈਸਾ ਬਚਾ ਦੂੰ, ਮੈਂ ਐਂ ਕਰ ਦੂੰ, ਵਾਹ ਕਰ ਦੂੰ। ਐਂ ਕਰਦੇ ਕਰਦੇ ਸਾਰੀ ਉਮਰ ਕੱਢ ਲੈਂਦੇ ਹੋ। ਐਂਡ 'ਤੇ ਤੁਹਾਡਾ ਰਿਜ਼ਲਟ ਕੀ ਹੁੰਦਾ? ਜਦੋਂ ਤੁਸੀਂ ਮੰਜੇ 'ਚ ਪੈ ਗਏ ਨਾ, ਤੁਹਾਨੂੰ ਉਦੋਂ ਪਤਾ ਲੱਗਦਾ ਵੀ ਤੁਸੀਂ ਕਿੱਡੀਆਂ ਕਿੱਡੀਆਂ ਗਲਤੀਆਂ ਕੀਤੀਆਂ। ਉਹੀ ਘਰ ਪਰਿਵਾਰ ਦੇ ਮੈਂਬਰ ਜਿਹੜੇ ਤੁਹਾਡੀ ਵਾਹ ਵਾਹ ਕਰ ਰਹੇ ਹੁੰਦੇ ਆ, ਤੁਹਾਡੇ ਕੰਮ ਦੀ ਸਲਾਹਤਾ ਕਰ ਰਹੇ ਹੁੰਦੇ, ਤੁਹਾਨੂੰ ਕਹਿ ਰਹੇ ਹੁੰਦੇ ਵੀ ਇਹ ਬਹੁਤ ਸਿਆਣਾ ਜਾਂ ਸਿਆਣੀ ਹੈ, ਜੋ ਮਰਜ਼ੀ ਹੈ, ਚਾਹੇ ਬੰਦਾ ਚਾਹੇ ਬੁੜੀ, ਮੈਂ ਦੋਨਾਂ 'ਤੇ ਟਿੱਪਣੀ ਕਰ ਰਹੀ ਹਾਂ ਜੀ, ਇੱਕ 'ਤੇ ਨਹੀਂ। ਮੰਜੇ 'ਚ ਪੈ ਜਾਂਦੇ ਹੋ ਤੁਸੀਂ, ਹੈ ਨਾ, ਸਭ ਤੋਂ ਪਹਿਲਾਂ ਤੁਹਾਡੇ ਲਈ ਲਫ਼ਜ਼ ਕਰਮ ਵਾਲੇ ਆ, ਜਿੰਨਾ ਉਹ ਲੋਕ ਕਰਮਾਂ ਵਾਲੇ ਆ ਜਿਹੜੇ ਮੰਜਿਆਂ 'ਚ ਪੈ ਜਾਂਦੇ ਅਤੇ ਉਹਨਾਂ ਦੀ ਫੈਮਿਲੀ ਉਹਨਾਂ ਦਾ ਸਾਥ ਦਿੰਦੀ ਆ, ਪਿਆਰ ਦਿੰਦੀ ਆ। ਸਾਰੇ ਕਰਮ ਵਾਲੇ ਨਹੀਂ ਹੁੰਦੇ ਜੀ। ਜਦੋਂ ਤੁਸੀਂ ਮੰਜੇ 'ਚ ਪੈ ਜਾਂਦੇ ਹੋ, ਉਦੋਂ ਪਤਾ ਲੱਗਦਾ ਵੀ ਤੁਹਾਡੀ ਵੈਲਿਊ ਕੀ ਹੈ। ਸਾਰੀ ਉਮਰ ਤੁਸੀਂ ਕੰਮ ਕਰੀ ਜਾਂਦੇ ਹੋ, ਸਮਝੌਤੇ ਕਰੀ ਜਾਂਦੇ ਹੋ, ਘਰ ਵਾਲੇ ਲਈ ਜਾਂ ਘਰ ਵਾਲੀ ਲਈ, ਬੱਚਿਆਂ ਲਈ, ਮਾਂ ਬਾਪ ਲਈ, ਜਿਸ ਚੀਜ਼ ਲਈ ਮਰਜ਼ੀ ਤੁਸੀਂ ਸਮਝੌਤੇ ਕਰਦੇ ਹੋ। ਖਾ ਕੇ ਨਹੀਂ ਦੇਖਦੇ, ਹੰਢਾ ਕੇ ਨਹੀਂ ਦੇਖਦੇ। ਨਾ ਜੀ ਮੈਂ ਇੱਥੋਂ ਜੋੜ ਲਿਆ, ਮੈਂ ਸਿਆਣਾ ਬਣ ਗਿਆ ਜੀ, ਮੈਂ ਦਸ ਰੁਪਈਆਂ ਦੀ ਦਾਲ ਨਾਲ ਸਾਰ ਲਿਆ, ਮੈਂ ਸਿਆਣਾ ਬਣ ਗਿਆ। ਲਓ ਜੀ ਮੇਰਾ ਇੱਥੇ ਕੰਮ ਇੰਨਾ ਸੀ, ਮੈਂ ਸਿਆਣਾ। ਠੀਕ ਹੈ, ਕੰਮ ਕਰੋ, ਜ਼ਰੂਰੀ ਵੀ ਹੈ, ਸਿਆਣਾ ਬਣਨਾ ਜ਼ਰੂਰੀ ਹੈ, ਮੈਂ ਨਹੀਂ ਕਹਿੰਦੀ ਵੀ ਨਹੀਂ ਬਣਨਾ ਜ਼ਰੂਰੀ ਹੈ। ਪਰ ਤੁਸੀਂ ਜ਼ਿੰਦਗੀ ਦੇ ਵਿੱਚ ਜਦੋਂ ਰੱਬ ਲਈ ਟਾਈਮ ਨਹੀਂ ਕੱਢ ਸਕਦੇ, ਉਸ ਅਕਾਲ ਪੁਰਖ ਲਈ ਟਾਈਮ ਨਹੀਂ ਕੱਢ ਸਕਦੇ, ਫਿਰ ਤੁਸੀਂ ਜਿਉਣ ਦੇ ਹੱਕਦਾਰੀ ਹੈ ਨਹੀਂ। ਜਦੋਂ ਜ਼ਿੰਦਗੀ ਤੁਹਾਡੀ ਸਾਥ ਛੱਡਣ 'ਤੇ ਆ ਜਾਂਦੀ ਹੈ, ਮੰਜੇ 'ਚ ਪੈ ਜਾਂਦੇ ਹੋ, ਫਿਰ ਤੁਸੀਂ ਵੇਖ ਆਪਣੇ ਰਿਵਾਜ ਹੈ ਇਹ, ਜਦੋਂ ਬੰਦਾ ਸੱਠ ਕੁ ਸਾਲ ਦਾ ਹੋ ਜੇ, ਪੰਜਾਹ ਸੱਠ ਕੁ ਸਾਲ ਦੇ ਵਿੱਚ ਮਾਲਾ ਫੜ ਲਓ ਜੀ, ਹੁਣ ਤੇਰਾ ਮਾਲਾ ਦਾ ਟਾਈਮ ਆ। ਕਿਉਂ ਉਦੋਂ ਪਹਿਲਾਂ ਮਾਲਾ ਦਾ ਟਾਈਮ ਨਹੀਂ ਹੁੰਦਾ? ਜਦੋਂ ਹੱਥ 'ਚ ਮਾਲਾ ਫੜ ਲਈ, ਬਸ ਉਹਦਾ ਭਾਵ ਇਹੀ ਵੀ ਤੁਸੀਂ ਬਜ਼ੁਰਗ ਹੋ ਗਏ ਅਤੇ ਮਾਲਾ ਫੜ ਲਈ, ਹੁਣੀ ਮਾਲਾ ਫੜਨੀ, ਉਦੋਂ ਪਹਿਲਾਂ ਮਾਲਾ ਨਹੀਂ। ਮੈਂ ਕਹਿੰਦੀ ਹਾਂ ਜੰਮਦੇ ਬੱਚੇ ਨੂੰ ਧਰਮ ਬਾਰੇ ਸਿਖਾਓ, ਤੁਹਾਡਾ ਕੀ ਧਰਮ ਹੈ, ਤੁਸੀਂ ਕਿਸ ਦੀ ਕੌਮ ਹੋ, ਕਿਸ ਦੀਆਂ, ਜਿਹੜਾ ਆਪਣੇ 'ਚ ਖੂਨ ਆ ਉਹ ਕਿਹਨਾਂ ਦੀਆਂ ਕੁਰਬਾਨੀਆਂ ਕਰਕੇ ਹੈ ਜਿਹੜੇ ਆਪਾਂ ਜਿਉਂਦੇ ਫਿਰਦੇ ਹਾਂ ਜੱਗ 'ਤੇ। ਇਹ ਚੀਜ਼ਾਂ ਯਾਦ ਆਪਦੇ ਬੱਚਿਆਂ ਨੂੰ ਕਰਾਓ। ਮੰਜੇ 'ਚ ਪੈ ਕੇ ਫਿਰ ਦੋਸ਼ ਦਿੰਦੇ ਹੋ, ਜਦੋਂ ਅਗਲਾ ਤੁਹਾਨੂੰ ਦੂਰ ਫਿਰਦਾ ਕਹਿ ਜਾਂਦਾ ਉਹ ਪੈ ਗਿਆ ਮੰਜੇ 'ਚ, ਰੋਡਾ ਲੱਗ ਗਿਆ, ਮਰੂ ਪਤਾ ਨਹੀਂ ਕਦੋਂ ਖਹਿੜਾ ਛੁੱਟੂ। ਇਹ ਸਵਾਲ ਮਿਲਦੇ ਵੀਰੇ, ਮੈਨੂੰ ਪਤਾ ਇਹ ਚੀਜ਼ ਦਾ ਵੀ ਬੁਢਾਪੇ 'ਚ ਕੋਈ ਕਿੰਨਾ ਮਰਜ਼ੀ ਪਿਆਰ ਕਰਦੇ ਹੋਣ, ਬੱਚੇ ਬੁੱਚੇ ਸਭ ਬਦਲ ਜਾਂਦੇ ਜਦੋਂ ਬੰਦਾ ਮੰਜੇ 'ਚ ਪੈ ਜਾਂਦਾ। ਅਗਲੇ ਜ਼ਮਾਨੇ ਦੇ ਵਿੱਚ ਲੋਕਾਂ ਜਦੋਂ ਬਜ਼ੁਰਗ ਮੰਜੇ 'ਚ ਬਹਿ ਜਾਂਦੇ ਸੀ ਨਾ, ਅਤੇ ਉਹਨਾਂ ਦੇ ਗੰਦ ਵੀ ਧੋਤੇ ਜਾਂਦੇ ਸੀ, ਜਾਣੀ ਕਿ ਭਾਵ ਵੀ ਫਲੱਸ਼ ਫਲੁੱਸ਼ ਵਗੈਰਾ ਸਭ ਸਾਫ਼ ਕੀਤੇ ਜਾਂਦੇ ਸੀ। ਹੁਣ ਹੁਣ ਬੰਦਾ ਇੱਕ ਦਿਨ ਮੰਜੇ 'ਚ ਪੈ ਜੇ ਅਤੇ ਦੂਜੇ ਦਾ ਉਹ ਘਰ ਦੇ ਤਾਂ ਵੀ ਬਿਮਾਰ ਹੋ ਜਾਂਦੇ ਆ ਵੀ ਇਹਦਾ ਗੰਦ ਨਾ ਚੱਕਣਾ ਪੈ ਜੇ, ਹਾਏ ਸਾਫ਼ ਨਾ ਕਰਨਾ ਪੈ ਜੇ। ਉਹੀ ਬੰਦਾ ਹੁੰਦਾ ਜਿਹਨੇ ਸਰ ਸਾਰਿਆਂ ਨੂੰ ਕਰਕੇ ਖਵਾਇਆ ਹੁੰਦਾ, ਸਾਰਿਆਂ ਦੇ ਸੁੱਖ ਦੁੱਖ 'ਚ ਖੜ੍ਹਾ ਹੁੰਦਾ, ਪਰ ਮੰਜੇ 'ਤੇ ਪੈ ਕੇ ਉਹਨੂੰ ਕਿਹਾ ਜਾਂਦਾ ਵੀ ਤੂੰ ਹੁਣ ਮਰ ਜਾ, ਸਾਥੋਂ ਨਹੀਂ ਤੂੰ ਸਾਫ਼ ਸਫਾਈ ਤੇਰੀ ਹੁੰਦੀ।
ਕਰਮ ਐਸੇ ਕਰੋ ਕਿ ਤੁਹਾਨੂੰ ਪਛਤਾਉਣਾ ਨਾ ਪਵੇ। ਅਤੇ ਧਰਮ ਤੁਹਾਡਾ ਕੀ ਹੈ, ਤੁਹਾਨੂੰ ਜ਼ਰੂਰੀ ਪਤਾ ਹੋਣਾ ਚਾਹੀਦਾ। ਤੁਸੀਂ ਕਿਸ ਕੌਮ ਦੀ ਔਲਾਦ ਹੋ, ਤੁਹਾਨੂੰ ਗਿਆਨ ਹੋਣਾ ਜ਼ਰੂਰੀ ਹੁੰਦਾ। ਸਾਰਾ ਦਿਨ ਸਿਆਣੇ ਨਾ ਬਣਿਆ ਕਰੋ, ਐਨੇ ਸਿਆਣੇ ਨਾ ਬਣੋ ਵੀ ਤੁਸੀਂ ਕਮਾਈਆਂ ਕਰ ਕਰਕੇ ਸਿਆਣਾ ਬਣਨ ਦੇ ਚੱਕਰ 'ਚ ਆਪਦੀ ਜ਼ਿੰਦਗੀ ਗਵਾ ਲਓ। ਐਂਡ ਜਾਣਾ ਇਸ ਜੱਗ ਤੋਂ, ਇਹ ਨਾ ਭੁੱਲਿਆ ਕਰੋ। ਜਿਹੜਾ ਬੰਦਾ ਯਾਦ ਰੱਖਦਾ ਨਾ, ਉਹ ਜ਼ਿੰਦਗੀ ਜਿਉਂ ਕੇ ਦੇਖਦਾ। ਜ਼ਿੰਦਗੀ 'ਚ ਕੁਛ ਖਾ ਹੰਢਾ ਵੀ ਲਿਆ ਕਰੋ, ਕੋਈ ਮਾੜਾ ਮੋਟਾ ਘੁੰਮ ਫਿਰ ਆਇਆ ਕਰੋ। ਤੁਹਾਨੂੰ ਇਨਾਮ ਕਿਸੇ ਨੇ ਨਹੀਂ ਦੇਣਾ, ਇਹ ਮੈਥੋਂ ਲਿਖਾ ਲਿਓ। ਜੇ ਭੁਲੇਖੇ 'ਚੋਂ ਨਾ ਵੀ ਸਾਡੇ ਜਵਾਕ ਕਹਿਣਗੇ ਸਾਡੇ ਮਾਂ ਪਿਓ ਨੇ ਆਹ ਕਰਿਆ ਜੀ, ਸਾਡਾ ਆਹ ਕਰਿਆ, ਸਾਡੇ ਵੱਡਿਆਂ ਨੇ ਆਹ ਕਰਿਆ, ਵੀਰੇ ਕੋਈ ਨਹੀਂ ਅੱਜ ਕੱਲ੍ਹ ਕਦਰ ਕਰਦਾ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਖਾ ਹੰਢਾ ਕੇ ਦੇਖਿਆ ਹੋਊਗਾ, ਆਪਦੇ ਸ਼ੌਂਕ ਪੂਰੇ ਦੇਖੇ ਹੋਣਗੇ, ਮਾੜਾ ਮੋਟਾ ਘੁੰਮੇ ਫਿਰੇ ਹੋਵੋਗੇ, ਤਾਂ ਮਰਨ ਵੇਲੇ ਪਛਤਾਵਾ ਨਹੀਂ ਹੋਊਗਾ, ਕਿਉਂਕਿ ਐਂਡ 'ਤੇ ਪਤਾ ਲੱਗਦਾ ਰਿਜ਼ਲਟ ਕੀ ਆ। ਜੇ ਤੁਸੀਂ ਰੱਬ ਦਾ ਨਾਮ ਲੈਣ ਲੱਗ ਜਾਓਗੇ, ਆਪਦਾ ਉਮਰ ਸਿਰ ਹੀ ਲੱਗ ਜਾਓਗੇ, ਜਾਂ ਜਦੋਂ ਵੀ ਤੁਹਾਡੀ ਸੁਰਤ ਸੰਭਲ ਜੇ ਵੀ ਯਾਰ ਰੱਬ ਕੋਈ ਚੀਜ਼ ਹੈ, ਉਦੋਂ ਤੋਂ ਨਾਮ ਜਪਣ ਲੱਗ ਜਾਓਗੇ, ਪਰਮਾਤਮਾ ਦੇ ਲੜ ਲੱਗ ਜਾਓਗੇ, ਤਾਂ ਤੁਹਾਡੀ ਜ਼ਿੰਦਗੀ ਸਵਰਗ ਬਣ ਜਾਣੀ ਹੈ। ਜੇ ਤੁਸੀਂ ਰੱਬ ਦਾ, ਮੈਂ ਬਾਹਲੀਆਂ ਮਾਈਆਂ ਦੇਖੀਆਂ ਬਈ, ਮੈਨੂੰ ਮੈਨੂੰ ਹੁਣ ਗੁੱਸਾ ਆਉਂਦਾ ਮਾਈਆਂ 'ਤੇ। ਜਦੋਂ ਮਰਜ਼ੀ ਪੁੱਛ ਲਾ ਵੀ ਤੁਸੀਂ ਪਾਠ ਕਰ ਲਿਆ ਕਰੋ ਨਾ, ਅੱਧਾ ਘੰਟਾ ਕੱਢ ਲਿਆ ਕਰੋ। ਕੀ ਕਰੀਏ, ਟਾਈਮ ਨਹੀਂ, ਚਾਰ ਵਜੇ ਉੱਠ ਕੇ ਧੰਦਿਆਂ ਨੂੰ ਚੁੰਬੜ ਜਾਂਦੇ ਹਾਂ, ਰਾਤ ਦੇ ਅੱਠ ਵੱਜ ਜਾਂਦੇ ਆ। ਉਦੋਂ ਲੱਗੂ ਤੁਹਾਨੂੰ ਪਤਾ ਜਦੋਂ ਤੁਸੀਂ ਮੰਜੇ 'ਚ ਪੈ ਗਈਆਂ ਵੀ ਤੁਹਾਡੀ ਕੌਣ ਕਦਰ ਕਰਦਾ। ਕਦਰ ਨਹੀਂ ਇੱਥੇ ਕੋਈ ਕਰਦਾ, ਦਿਮਾਗ 'ਚੋਂ ਕੀੜੇ ਕੱਢ ਦਿਓ ਇਹ ਤੁਸੀਂ। ਤੁਸੀਂ ਇਨਸਾਨ ਕਹਾਉਣ ਦੇ ਲਾਇਕ ਨਹੀਂ ਹੈਗੇ ਜੇਕਰ ਤੁਸੀਂ ਅੱਧਾ ਘੰਟਾ ਆਪਣੇ ਪਰਮਾਤਮਾ ਲਈ ਨਹੀਂ ਕੱਢਦੇ, ਤਾਂ ਤੁਸੀਂ ਜ਼ਿੰਦਗੀ 'ਚ ਜਿੰਨੇ ਮਰਜ਼ੀ ਸਿਆਣੇ ਹੋ, ਪਰ ਪਰਮਾਤਮਾ ਦੀਆਂ ਨਜ਼ਰਾਂ 'ਚ ਤੁਸੀਂ ਪਾਗਲ ਹੋ, ਮੈਂਟਲ ਹੋ, ਕਿਉਂਕਿ ਤੁਸੀਂ ਉਸੇ ਨੂੰ ਭੁੱਲੇ ਬੈਠੇ ਹੋ ਜਿਹਨੂੰ ਤੁਹਾਨੂੰ ਜ਼ਿੰਦਗੀ ਦਿੱਤੀ ਹੈ, ਇੱਥੇ ਭੇਜਿਆ, ਤੁਹਾਡਾ ਸਾਰਾ ਊਚ ਨੀਚ ਦੇਖ ਰਿਹਾ, ਉਹਨੂੰ ਤਾਂ ਤੁਸੀਂ ਟਾਈਮ ਨਹੀਂ ਦਿੰਦੇ। ਕਿੱਡੇ ਕੁ ਸਿਆਣੇ ਹੋ ਫਿਰ ਤੁਸੀਂ। ਜਿਹੜਾ ਅਸਲੀ ਗੁਰੂ ਦਾ ਸਿੱਖ ਆ ਨਾ, ਉਹ ਪਰਮਾਤਮਾ ਲਈ ਅੱਧਾ ਘੰਟਾ ਕੱਢਦਾ ਹੀ ਕੱਢਦਾ। ਅੱਧਾ ਘੰਟਾ ਕਿੰਨਾ ਕੁ ਚੀਜ਼ ਹੈ? ਅੱਧੇ ਘੰਟੇ ਦੇ ਵਿੱਚ ਜਪਜੀ ਸਾਹਿਬ, ਚੌਪਈ ਸਾਹਿਬ ਦੋਨੇ ਪਾਠ ਹੋ ਜਾਂਦੇ ਆ, ਵਧੀਆ। ਵੱਧ ਤੋਂ ਵੱਧ ਤੁਸੀਂ ਪੰਦਰਾਂ ਮਿੰਟ ਹੋਰ ਨਹਾਉਣ ਦੇ ਲਾ ਲਓ, ਪੌਣਾ ਘੰਟੇ ਹੋਇਆ। ਪੌਣੇ ਘੰਟੇ ਦੇ ਵਿੱਚ ਤੁਸੀਂ ਇਹ ਕੰਮ ਕਰ ਸਕਦੇ ਹੋ ਵੀ ਨਹਾਤੇ, ਨਹਾ ਕੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਕਰ ਲਓ। ਮੈਂ ਹੋਰ ਪਾਠ ਹੀ ਨਹੀਂ ਕਹਿੰਦੀ ਤੁਹਾਨੂੰ ਵੀ ਬਾਹਲੇ ਕਰੋ। ਜਪਜੀ ਸਾਹਿਬ ਤੇ ਚੌਪਈ ਸਾਹਿਬ ਇੱਕ ਇੱਕ ਹਰ ਰੋਜ਼ ਕਰੋ, ਜੇਕਰ ਤੁਸੀਂ ਆਪਣੀ ਜ਼ਿੰਦਗੀ ਸਵਰਗ ਬਣਾਉਣੀ ਹੈ, ਕਿਉਂਕਿ ਗੁਰਬਾਣੀ 'ਚ ਹੀ ਉਹ ਤਾਕਤ ਹੈ ਵੀ ਦੂਜਿਆਂ ਦੇ ਦਿਲ 'ਚ ਤੁਹਾਡੇ ਲਈ ਪਿਆਰ ਭਰੂਗੀ। ਫਿਰ ਤੁਹਾਡੇ ਬੱਚੇ ਤੁਹਾਡਾ ਪਿਆਰ ਵੀ ਕਰਨਗੇ, ਤੁਹਾਨੂੰ ਸਾਂਭਣਗੇ, ਤੁਹਾਡਾ ਸਾਰਾ ਕੁਛ ਕਰਨਗੇ। ਸਾਰਾ ਦਿਨ ਪੈਸਾ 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 ਪੈਸਾ, ਦੁੱਧ ਵੇਚ ਲਓ, ਉਹ ਵੇਚ ਲਓ, ਆਹ ਵੇਚ ਲਓ, ਇੱਥੋਂ ਬਚਤ ਕਰ ਲਓ, ਮੈਂ ਅੱਜ ਸਬਜ਼ੀ ਨਹੀਂ ਖਾਂਦਾ, ਮੈਂ ਮੂੰਗੀ ਖਾਊਂਗਾ, ਮੈਂ ਅੱਜ ਵੀ ਨਹੀਂ ਸਬਜ਼ੀ ਖਾਣੀ, ਮੈਂ ਤਾਂ ਅੱਜ ਗੰਢੇ ਬਣਾ ਲੂੰਗਾ, ਮੈਂ ਅੱਜ ਵੀ ਨਹੀਂ ਖਾਣੀ, ਮੈਂ ਤਾਂ ਚਟਣੀ ਕੁੱਟ ਲੂੰਗਾ, ਮੈਂ ਤਾਂ ਅੱਜ ਪਰੌਂਠੇ ਬਣਾ ਕੇ ਖਾ ਲੈਣਾ, ਚੱਲ ਛੱਡ ਖੜਾ ਸਬਜ਼ੀ। ਇੰਨਾ ਨਾ ਤੁਸੀਂ ਸਿਆਣੇ ਬਣੋ ਕਿ ਤੁਸੀਂ ਰੱਬ ਨੂੰ ਹੀ ਭੁੱਲ ਜਾਓ।
ਜ਼ਿਆਦਾ ਸਿਆਣਾ ਬੰਦਾ ਵੀ ਦੁਖੀ ਹੁੰਦਾ ਵੀਰੇ, ਜ਼ਿਆਦਾ ਘਰ ਨੂੰ ਸਿਆਣਾ ਬੰਦਾ ਬਹੁਤ ਦੁੱਖ ਭੋਗਦਾ, ਤੇ ਮੈਥੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ। ਸੋ ਮੇਰੀ ਵੀਡੀਓ ਲੰਬੀ ਹੋ ਜੂਗੀ। ਸਿਆਣੇ ਓਨੇ ਬਣੋ ਜਿੰਨੇ ਦੀ ਲੋੜ ਹੈ, ਜ਼ਿਆਦਾ ਸਿਆਣੇ ਨਾ ਬਣੋ, ਰੱਬ ਨਾਲ ਜੁੜੋ, ਰੱਬ ਦਾ ਨਾਮ ਲਓ। ਦੋ ਪਾਠ ਡੇਲੀ ਕਰੋ ਤੇ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਓ, ਜਪਜੀ ਸਾਹਿਬ ਤੇ ਚੌਪਈ ਸਾਹਿਬ। ਮਰਨ ਵੇਲੇ ਪਛਤਾਵਾ ਨਹੀਂ ਹੋਊਗਾ ਤੇ ਹੋ ਸਕਦਾ ਤੁਹਾਡੀ ਬੁਢਾਪੇ ਦੇ ਵਿੱਚ ਵੀ ਫੁੱਲ ਸੇਵਾ ਹੋਵੇ ਜੇ ਤੁਸੀਂ ਗੁਰੂ ਮਹਾਰਾਜ ਨਾਲ ਜੁੜੋਗੇ, ਕਿਉਂਕਿ ਮਹਾਰਾਜ ਕਹਿੰਦੇ ਸੋਭਾ ਨਾ ਮਾਲਕ ਦੀ ਮਰਜ਼ੀ ਨਾਲ ਮਿਲਦੀ ਆ, ਤੁਹਾਡੀ ਮਰਜ਼ੀ ਨਾਲ ਨਹੀਂ ਮਿਲਦੀ। ਤੁਸੀਂ ਸੋਭਾ ਦੇ ਭੁੱਖੀ ਜ਼ਿੰਦਗੀ ਕੱਢ ਲੈਂਦੇ ਹੋ ਵੀ ਇੱਥੋਂ ਮੇਰੀ ਸੋਭਾ ਸੋਭਾ ਨਾ, ਦਿਲ ਚੋਂ ਕੱਢ ਦੋ। ਸੋਭਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ ਨਾਲ ਮਿਲਦੀ ਆ, ਤੁਹਾਡੀ ਮਰਜ਼ੀ ਨਾਲ ਨਹੀਂ ਮਿਲਦੀ। ਤੁਹਾਡੇ ਹੱਥ 'ਚ ਕੁਛ ਨਹੀਂ ਹੈਗਾ, ਇਹ ਗੱਲ ਜਾਣ ਲਓ। ਤੁਹਾਡੇ ਹੱਥ ਦੇ ਵਿੱਚ ਨਾ ਤੁਹਾਡੇ ਸਾਹ ਵੀ ਹੈ ਨਹੀਂ, ਹੋਰ ਤੁਹਾਡੇ ਹੱਥ 'ਚ ਕੀ ਹੋ ਸਕਦਾ, ਇਹ ਗੱਲ ਸਮਝ ਲਓ। ਸਾਹ ਵੀ ਤੁਹਾਨੂੰ ਰੱਬ ਨੇ ਦਿੱਤੇ ਆ, ਕਦੋਂ ਮਰਜ਼ੀ ਖੋਹ ਲਏ ਉਹ। ਸੋ ਰੱਬ ਜਿਹੜਾ ਗੁਰੂ ਦਾ ਸਿੱਖ ਆ, ਉਹ ਰੋਜ਼ ਅੱਧਾ ਘੰਟਾ ਕੱਢੂ ਕੱਢੂ, ਗੁਰਬਾਣੀ ਪੜ੍ਹੂ ਪੜ੍ਹੂ। ਸੋ ਦੋ ਪਾਠ ਤੁਸੀਂ ਡੇਲੀ ਲਾਜ਼ਮੀ ਕਰਨੇ ਆ ਜੀ, ਜਪਜੀ ਸਾਹਿਬ ਤੇ ਚੌਪਈ ਸਾਹਿਬ। ਆਪਣੀ ਜ਼ਿੰਦਗੀ ਨੂੰ ਸਵਰਗ ਬਣਾਓ, ਆਪਣਾ ਆਉਣ ਵਾਲਾ ਸਮਾਂ ਸੋਨੇ ਵਰਗਾ ਬਣਾਓ। ਕੰਮ ਵੀ ਕਰੋ ਘਰ ਦੇ, ਪਰ ਗੁਰੂ ਮਹਾਰਾਜ ਲਈ ਟਾਈਮ ਜ਼ਰੂਰ ਕੱਢੋ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਮੱਤ ਬਖਸ਼ਣ, ਆਪ ਜੀ ਨੂੰ ਨਾਮ ਜਪਣ ਦਾ ਬਲ ਬਖਸ਼ਣ।